ਸਤਿ ਸ਼੍ਰੀ ਅਕਾਲ ਜੀ, UK ਦੇ ਪੰਜਾਬੀ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਵੱਡੀਆਂ ਇਨਫੋਰਮੇਸ਼ਨਾਂ ਲੈ ਕੇ ਆਏ ਹਾਂ, ਜਿਸ ਦੇ ਵਿੱਚ ਜੋ ਚੇਂਜਸ ਦੋ ਹਜ਼ਾਰ ਛੱਬੀ ਦੇ ਵਿੱਚ ਆਉਣ ਵਾਲੇ ਨੇ, ਇਸ ਦੇ ਵਿੱਚ ਕੀ ਬੈਨੀਫਿਟ ਹੋ ਸਕਦੇ ਨੇ। ਜ਼ਿਆਦਾਤਰ ਜੋ ਨੇ ਇਸ ਜਗ੍ਹਾ 'ਤੇ ਉਹ ਬੈਨੀਫਿਟ ਘੱਟ ਨਜ਼ਰ ਆ ਰਹੇ ਨੇ ਤੇ ਜਿਹੜੇ ਝਟਕਾ ਗਾ, ਚਾਹੇ ਉਹ UK ਰਹਿ ਰਹੇ ਨੇ ਜਾਂ ਫਿਰ ਕਿਸੇ ਨੇ ਪਲੈਨ ਕਰਨਾ UK ਆਉਣ ਦਾ, ਉਹਨਾਂ ਨੂੰ ਜ਼ਿਆਦਾ ਫੀਲ ਹੋ ਰਿਹਾ। Like first of all, U K ਨੇ I L R the time ਪੰਜ ਸਾਲ ਤੋਂ ਵਧਾ ਕੇ ਦਸ ਸਾਲ ਕਰਤਾ ਤੇ ਜਿਹੜੇ ਸਟੱਡੀ ਪਰਮਿਟ 'ਤੇ ਵਿਦਆਊਟ ਆਇਲਸ ਆ ਰਹੇ ਸੀ, ਜਿਵੇਂ ਕਿ ਮੈਂ ਵੀ ਹੁਣ ਸਟੱਡੀ ਪਰਮਿਟ 'ਤੇ ਵਿਦਆਊਟ ਆਇਲਸ ਆਇਆ ਸੀਗਾ, ਤੇ ਹੁਣ ਜਿਹੜਾ ਇਹ ਵੀ ਚੀਜ਼ ਆ ਜਿਹੜੀ ਅੱਗੇ ਬੰਦ ਕਰ ਦੇਣੀ ਆ, ਲੈਂਗੁਏਜ ਬੀ ਟੂ ਲੈਵਲ ਰੱਖ ਦਿੱਤਾ UK ਨੇ। ਇਸ ਦੇ ਨਾਲ ਹੀ ਕਈ ਹੋਰ ਚੇਂਜਸ ਆਏ ਨੇ, ਤਾਂ ਇਹ ਉਹਨਾਂ ਨਾਲ ਬਾਰੇ ਵੀ ਡਿਸਕਸ ਕਰਾਂਗੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ ਕਰਕੇ ਜਾਇਓ, ਤਾਂ ਕਿ ਤੁਹਾਡੇ ਕੋਲੇ ਜੋ ਨਵੀਆਂ ਅਪਡੇਟਾਂ ਨੇ UK immigration, ਜਾਂ ਫਿਰ ਅੱਗੇ ਮੈਂ ਹੋਰ ਵੀ ਵੀਡੀਓ ਪਾਊਂਗਾ ਜਿਹੜੀਆਂ ਕਿ UK to easy Canada ਕਿਵੇਂ ਮੂਵ ਹੋ ਸਕਦੇ ਆ ਆਪਾਂ, ਜਾਂ ਫਿਰ ਆਸਟ੍ਰੇਲੀਆ ਦਾ ਕਿਵੇਂ ਵੀਜ਼ਾ ਲਵਾ ਸਕਦੇ ਜੇਕਰ ਤੁਸੀਂ ਸਟੱਡੀ ਪਰਮਿਟ 'ਤੇ ਆਏ ਹੋ। ਤਾਂ ਸਾਰੀਆਂ ਗੱਲਾਂ ਕਰਾਂਗੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਹ ਇਨਫੋਰਮੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਹੁਣ ਦੀ ਗੌਰਮੈਂਟ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਪਾਰਲੀਮੈਂਟ ਦੇ ਵਿੱਚ ਮੁੱਦੇ ਉੱਠੇ ਨੇ ਤਾਂ ਉਹ ਪੀ ਆਰ ਦੇ, I L R, and ਤੁਸੀਂ ਰੀਸੈਂਟਲੀ ਸੁਣਿਆ ਹੋਊਗਾ ਵੀ ਸਤੰਬਰ ਦੇ ਵਿੱਚ ਇੱਕ ਪ੍ਰੋਟੈਸਟ ਵੀ ਹੋਇਆ ਸੀਗਾ ਅੰਗਰੇਜ਼ਾਂ ਪ੍ਰਤੀ ਵੀ ਜਿਹੜਾ ਇਮੀਗ੍ਰੇਸ਼ਨ ਨੋਨ ਇਮੀਗ੍ਰੈਂਟ ਨੇ ਉਹਨਾਂ ਨੂੰ ਬਾਹਰ ਕੱਢਣਾ। ਤੇ ਜਿਹੜਾ ਪਰ ਜ਼ਿਆਦਾ ਅਸਰ ਨੈਗੇਟਿਵ ਆ ਜਿਹੜਾ ਉਹ ਰੋਲ ਹੋਇਆ I L R ਅਤੇ ਪੀ ਆਰ ਲੈਣ ਵਾਸਤੇ, ਜਿਨ੍ਹਾਂ ਨੇ ਐਲੀਜੀਬਲ ਸੀਗੇ ਪੀ ਆਰ ਲਾਉਣ ਦੇ ਫਾਈਲ ਦੇ, ਪਰ ਹੁਣ ਜਿਹੜਾ ਟਾਈਮ ਵੱਧ ਗਿਆ। ਪਹਿਲਾਂ ਪੰਜ ਸਾਲ I L R, ਪੰਜ ਸਾਲ ਦੀ ਵਰਕ ਪਰਮਿਟ 'ਤੇ I I L R ਮਿਲਣੀ ਸੀ, ਹੁਣ ਜਿਹੜੀ I L R ਮਿਲਣੀ ਆ ਉਹ ਦਸ ਸਾਲ ਬਾਅਦ ਮਿਲਣੀ ਆ। ਤੇ ਹੁਣ ਜਿਹੜਾ ਟਾਈਮ ਵਧਾਤਾ ਪੀ ਆਰ ਦਾ, ਦਸ ਤੋਂ ਪੰਦਰਾਂ ਸਾਲ ਪੀ ਆਰ ਦਾ ਕਰ ਦਿੱਤਾ। ਇਹ ਜਿਹੜਾ ਜਿਹੜੇ ਰਹਿ ਰਹੇ ਸੀ ਇੱਥੇ ਉਹਨਾਂ ਨੂੰ ਵੱਡਾ ਝਟਕਾ ਦਿੱਤਾ ਗਾ ਇਮੀਗ੍ਰੇਸ਼ਨ ਨੇ, ਜਿਹੜੇ ਕਿ ਹੁਣ ਜ਼ਿਆਦਾਤਰ ਪਹਿਲਾਂ ਇਹ ਹੋ ਰਿਹਾ ਸੀਗਾ ਕਿ ਇਹ ਚੀਜ਼ ਲਾਗੂ ਹੋਣ ਦੇ ਲਗਭਗ ਤੀਹ ਤੋਂ ਚਾਲੀ ਪਰਸੈਂਟ ਸੰਭਾਵਨਾਵਾਂ ਸੀਗੀਆਂ, ਪਰ ਹੁਣ ਜਿਹੜੀਆਂ ਇਹ ਸੰਭਾਵਨਾਵਾਂ ਸੱਤਰ ਤੋਂ ਅੱਸੀ ਪਰਸੈਂਟ ਵੱਧ ਗਈਆਂ ਨੇ, ਕਿਉਂਕਿ ਇਹ ਜਿਹੜੋ ਪਾਰਲੀਮੈਂਟ ਨੇ ਅੱਗੇ ਐਲਾਨ ਕੀਤਾ ਆ ਵੀ ਇਹ ਚੀਜ਼ ਹੋਣੀ ਆ। ਤੇ ਸਭ ਤੋਂ ਵੱਡਾ ਜਿਹੜਾ ਝਟਕਾ ਦੂਸਰੇ ਨੰਬਰ 'ਤੇ ਲੱਗਿਆ ਗਿਆ ਉਹ students ਵਾਸਤੇ ਲੱਗਿਆ ਗਿਆ, ਜਿਹੜੇ students ਇੱਥੇ ਪਲੈਨ ਕਰ ਰਹੇ ਸੀ, ਜਿਹੜੇ ਦੋ ਹਜ਼ਾਰ ਚੌਵੀ ਜਾਂ ਪਹਿਲਾਂ ਤੋਂ ਜਿਹੜੇ ਇੰਡੀਆ ਦੇ ਵਿੱਚ ਰਹਿ ਰਹੇ ਨੇ, ਉਹ ਪਲੈਨ ਕਰ ਰਹੇ ਸੀ UK ਆਉਣ ਦਾ। ਤਾਂ ਉਸ ਦੇ ਵਿੱਚ ਕੀ ਹੋਇਆ ਜਿਵੇਂ ਕਿ ਵਿਦਆਊਟ ਆਈਲੈਟਸ ਦੇ ਵਿੱਚ ਜਿਹੜੇ ਕਾਫੀ ਸਟੂਡੈਂਟ ਆਏ ਸੀਗੇ ਜਾਂ ਆਉਣਾ ਸੀਗਾ, ਤਾਂ ਉਹਨਾਂ ਦਾ ਹੁਣ ਵਿਦਆਊਟ ਆਈਲੈਟਸ, ਜੇਕਰ ਉਹ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਫਾਈਲ ਲਾਉਂਦੇ ਨੇ ਤਾਂ ਉਹ ਵਿਦਆਊਟ ਆਈਲੈਟਸ ਆ ਸਕਦੇ ਨੇ, ਲੇਕਿਨ ਜਦ ਦੋ ਹਜ਼ਾਰ ਛੱਬੀ ਚੜ੍ਹ ਜਾਣਾ ਆ ਤਾਂ ਆਪਾਂ ਉਹ ਫਾਈਲ ਨਹੀਂ ਲਾ ਸਕਦੇ। ਫਿਰ ਲੈਵਲ B to, B to ਮਤਲਬ ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਬੈਂਡਾਂ ਤੱਕ ਆਪਾਂ ਨੂੰ ਲੋੜ ਪਊਗੀ UK ਦੇ ਵਿੱਚ ਆਉਣ ਲਈ। ਅਤੇ I think so it's very difficult, ਕਿਉਂਕਿ students ਲਈ ਇਹ ਇੱਕ ਬੈਟਰ ਓਪਰਚੁਨਿਟੀ ਸੀਗੀ ਵਿਦਆਊਟ ਐਲ ਆਈਲੈਟਸ ਜਾਂ ਫਿਰ ਐਮ ਓ ਆਈ ਬੇਸਡ ਜੋ ਆਪਾਂ ਲਾ ਸਕਦੇ ਸੀਗੇ ਫਾਈਲ। ਅਤੇ ਇੱਕ ਹੋਰ ਚੀਜ਼ ਜਿਹੜੇ ਵੱਡਾ ਝਟਕਾ ਮਿਲਿਆ ਗਾ, ਉਹ ਹੈਗਾ ਗਾ ਜੋ ਵਰਕ ਪਰਮਿਟ 'ਤੇ ਆਏ ਨੇ, ਜਿਵੇਂ ਕਿ ਜਿਵੇਂ ਮੈਂ ਆਇਆ ਵਰਕ ਪਰਮਿਟ 'ਤੇ ਜਾਂ ਕੋਈ ਹੋਰ ਆਏ ਨੇ work permit, sorry, study permit 'ਤੇ, ਤਾਂ ਜਿਵੇਂ ਦੋ ਸਾਲ ਦਾ ਵਰਕ ਪਰਮਿਟ ਮਿਲਣਾ ਸੀਗਾ ਤਾਂ ਉਹ ਰਿਡਿਊਸ ਕਰਕੇ ਇਹਨਾਂ ਨੇ ਅਠਾਰਾਂ ਮਹੀਨਿਆਂ ਦਾ ਕਰਤਾ। ਉਹ ਕਿਵੇਂ? ਜੇ ਤੁਹਾਡੀ ਸਟੱਡੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕੰਪਲੀਟ ਹੁੰਦੀ ਆ ਅਤੇ ਤੁਸੀਂ ਪਹਿਲਾਂ ਅਪਲਾਈ ਕਰ ਲਓਗੇ, ਤੁਹਾਨੂੰ ਪਹਿਲਾਂ ਪੀ ਉਹ ਮਿਲ ਗਿਆ, ਤਾਂ ਤੁਸ ਤੁਹਾਨੂੰ ਦੋ ਸਾਲ ਦਾ ਵਰਕ ਪਰਮਿਟ ਮਿਲੂਗਾ। ਪਰ ਜੇਕਰ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪਹੁੰਚ ਗਏ ਤੁਸੀਂ, ਤਾਂ ਤੁਹਾਡਾ ਜਿਹੜਾ ਉਹ ਰਿਡਿਊਸ ਹੋ ਕੇ ਵਰਕ ਪਰਮਿਟ ਸਿਰਫ ਅਠਾਰਾਂ ਮਹੀਨਿਆਂ ਦਾ ਵਰਕ ਪਰਮਿਟ ਰਹਿ ਜਾਣਾ ਆ। ਅਤੇ ਇਹ ਬਹੁਤ ਵੱਡਾ ਝਟਕਾ ਜਿਹੜੇ ਇੰਡੀਆ ਦੇ ਵਿੱਚ ਸਟੂਡੈਂਟ ਨੇ ਉਹਨਾਂ ਲਈ ਵੀ ਆ ਅਤੇ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਲਈ ਵੀ ਇਹ ਵੱਡਾ ਝਟਕਾ ਗਾ। ਅਤੇ I think so ਇੱਕ ਹੋਰ ਵੱਡੀ ਅਪਡੇਟ ਹੈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਜਿਨ੍ਹਾਂ ਦਾ ਵੀਜ਼ਾ ਆ ਗਿਆ ਜਾਂ ਪ੍ਰੋਸੈਸਿੰਗ ਦੇ ਵਿੱਚ ਆ ਵੀ ਦਸੰਬਰ ਦੇ ਲਾਸਟ ਤੱਕ, ਜਾਂ ਜਿਨ੍ਹਾਂ ਨੇ ਟਰੈਵਲ ਕਰਨਾ ਆ, ਅਤੇ ਉਹਨਾਂ ਲਈ ਇੱਕ ਬਹੁਤ ਵੱਡੀ ਇੰਪੋਰਟੈਂਟ ਗੱਲ ਆ ਕਿ ਜਦੋਂ ਦਿੱਲੀ ਇਮੀਗ੍ਰੇਸ਼ਨ ਦੇ ਵਿੱਚ ਜਾਂਦੇ ਨੇ ਜਾਂ ਫਿਰ, ਕਿਉਂਕਿ ਇਮੀਗ੍ਰੇਸ਼ਨ ਸਖਤ ਹੋਣ ਦੇ ਕਾਰਨ ਇਹ ਜਿਹੜੇ ਲੀ ਜਿਹੜੀਆਂ ਟਰੈਵਲ ਏਜੰਸੀਆਂ ਹੁੰਦੀਆਂ ਨੇ ਜਾਂ ਕਹਿ ਸਕਦੇ ਆ ਵੀ ਜੋ ਏਅਰਲਾਈਨਸ ਹੁੰਦੀਆਂ ਨੇ, ਉਹ ਸਟੂਡੈਂਟ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਤਾਂ ਇਹਦੇ ਵਿੱਚ ਕੀ ਹੁੰਦਾ, ਉਹ ਸਟੂਡੈਂਟ ਨੂੰ ਕਹਿਣ ਲੱਗ ਜਾਂਦੇ ਨੇ ਵੀ ਹਾਂ, ਤੁਹਾਡਾ ਜਾਅਲੀ ਜਾਅਲੀ ਡਿਗਰੀ ਆ ਜਾਂ ਤੁਹਾਡਾ ਵੀਜ਼ਾ ਰੀਅਲ ਨਹੀਂ ਹੈਗਾ, ਲੰਡਨ ਨੇ ਤੁਹਾਡਾ ਵੀਜ਼ਾ ਰੋਕ ਦਿੱਤਾ। ਤਾਂ ਇਹ ਤੋਂ ਘਬਰਾਉਣਾ ਨਹੀਂ ਹੈਗਾ, ਤੁਸੀਂ ਫੁੱਲ ਕੋਨਫੀਡੈਂਸ ਨਾਲ ਉਹਨਾਂ ਦਾ ਜਵਾਬ ਦੇਣਾ ਹੈ ਅਤੇ ਆਪਦਾ ਅਕਮੋਡੇਸ਼ਨ, ਸਾਰੇ ਡਾਕੂਮੈਂਟ ਪ੍ਰੋਪਰ ਲੈ ਕੇ ਜਾਣੇ ਨੇ ਅਤੇ ਪੁਆਇੰਟ ਟੂ ਪੁਆਇੰਟ ਗੱਲ ਕਰਨੀ ਆ ਉਹਨਾਂ ਨਾਲ। ਕਿਉਂਕਿ ਹੁਣ ਕਾਫੀ ਜ਼ਿਆਦਾ ਮੈਂ ਦੇਖਿਆ ਅਤੇ ਮੈਨੂੰ ਕਾਫੀ ਜ਼ਿਆਦਾ ਪਤਾ ਲੱਗਿਆ ਸੀ, ਥੋੜ੍ਹਾ ਜਿਹਾ ਐਕਸਪੀਰੀਅੰਸ ਮੇਰਾ ਖੁਦ ਦਾ ਵੀ ਸੀਗਾ। ਅਤੇ ਮੈਂ ਇਹ ਚਾਹੁੰਦਾ ਵੀ ਹਾਂ, ਜਿਹੜੇ ਆਉਣ ਵਾਲੇ ਸਟੂਡੈਂਟ ਨੇ, ਦਸੰਬਰ ਦੇ ਵਿੱਚ ਆ ਰਹੇ ਨੇ ਜਾਂ ਨਵੰਬਰ ਦੇ ਲਾਸਟ ਦੇ ਵਿੱਚ ਜਿਨ੍ਹਾਂ ਨੇ ਹੁਣ ਆਉਣਾ ਗਾ, ਤਾਂ ਉਹ ਥੋੜ੍ਹਾ ਜਿਹਾ ਅਵੇਅਰ ਹੋ ਕੇ ਆਪਦੀ ਪ੍ਰੈਕਟਿਸ ਜਾਂ ਤਿਆਰੀ ਕਰਕੇ ਆਉਣ। ਅਤੇ ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜ ਆਪਾਂ ਹੁਣ ਇੱਕ ਵਾਰ ਜਦੋਂ ਪੈਸੇ ਲਾ ਦਿੰਦੇ ਹਾਂ ਤਾਂ ਉਹ ਆਪਾਂ ਨੂੰ ਕੋਸ਼ਿਸ਼ ਕਰਿਆ ਕਰੋ ਉਹਨਾਂ ਨਾਲ ਆਰਗੂਮੈਂਟ ਕਹਿਣ ਜਾਂ ਫਿਰ ਉਹਨਾਂ ਨਾਲ ਕਨਵਰਸੇਸ਼ਨ ਕਰਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ ਵੀ ਉਹ ਆਪਣਾ ਆਪਾਂ ਨੂੰ ਫਲਾਈਟ ਦੇ ਵਿੱਚ ਬਿਠਾ ਲੈਣ, ਕਿਉਂਕਿ ਇਹ ਜ਼ਿਆਦਾਤਰ ਸਕੈਮ ਚੱਲਣੇ ਸ਼ੁਰੂ ਹੋ ਗਏ ਨੇ ਅਤੇ ਮੈਂ ਵੀ ਇਹ ਫੇਸ ਕੀਤਾ ਆ। ਇਹ ਮੈਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰੂੰਗਾ ਵੀ ਮੈਂ ਉੱਥੋਂ ਕਿਵੇਂ ਨਿਕਲਿਆ ਸੀਗਾ। ਅਤੇ ਬਾਕੀ ਜੇਕਰ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ ਜਾਂ ਕੋਈ ਹੋਰ, ਜਿਵੇਂ ਕਿ ਇੱਥੇ ਦਾ ਲਿਵਿੰਗ ਐਕਸਪੈਂਸਿਸ, ਜੋ ਇੰਡੀਆ ਦੇ ਵਿੱਚ ਰਹਿੰਦੇ ਨੇ ਉਹਨਾਂ ਵਾਸਤੇ ਮੈਂ ਇਹ ਵੀਡੀਓ ਜ਼ਰੂਰ ਬਣਾਉਣਾ ਚਾਹੁੰਦਾ ਵੀ ਇੱਥੇ ਦੇ ਲਿਵਿੰਗ ਐਕਸਪੈਂਸਿਸ ਅਤੇ ਇੱਥੇ ਬੈਨੀਫਿਟ ਕੀ ਨੇ ਅਤੇ ਇੱਥੇ ਕੀ ਕਿਹੜੇ ਬੰਦਿਆਂ ਨੂੰ ਆਉਣਾ ਚਾਹੀਦਾ, ਕਿਹੜੇ ਬੰਦਿਆਂ ਨੂੰ ਨਹੀਂ ਆਉਣਾ ਚਾਹੀਦਾ। ਇਹ ਸਾਰੀ ਡਿਸਕਸ਼ਨ ਕਰੂੰਗਾ ਮੈਂ, ਸਾਰੇ ਸਾਰੇ ਟੋਪਿਕ ਜਿਹੜੇ ਨੇ ਤੁਹਾਡੇ ਲਈ। ਮੈਂ ਇੱਥੇ ਦਾ ਰਹਿਣ ਬਹਿਣ, ਕਿਹੜਾ ਏਰੀਆ ਸਾਰਿਆਂ ਨਾਲੋਂ ਵਧੀਆ ਰਹਿੰਦਾ ਆ, ਵਰਕ ਵਰਕ ਕਿੱਥੇ ਜ਼ਿਆਦਾ ਮਿਲ ਜਾਂਦਾ, ਕੈਸ਼ 'ਤੇ ਕਿਵੇਂ ਵਰਕ ਕਰਨਾ, ਐਨ ਆਈ ਕਿਵੇਂ ਅਪਲਾਈ ਕਰਨਾ, ਸਾਰੀਆਂ ਵੀਡੀਓ ਅਪਲੋਡ ਜ਼ਰੂਰ ਕਰੂੰਗਾ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣ ਲਈ ਧੰਨਵਾਦ ਅਤੇ ਜੇਕਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਮੈਂ ਤੁਹਾਡੇ ਕੋਲ ਇਸ ਤਰ੍ਹਾਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਜਾਂ ਫਿਰ ਲਿਵਿੰਗ ਐਕਸਪੈਂਸਿਸ ਦੀਆਂ ਜ਼ਿਆਦਾਤਰ ਹੁੰਦੀਆਂ ਨੇ ਅਤੇ ਉਹ ਵਾਲੀਆਂ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।